ਅਸਲੀ ਦਲੇਰੀ ਆ ਹੁੰਦੀ ਹੈ, ਕਿਸੇ ਦੀ ਜਾਨ ਬਚਾਉਣੀ ਅਸਲੀ ਦਲੇਰੀ ਹੁੰਦੀ ਹੈ। ਇਹਨਾਂ ਮੁੰਡਿਆਂ ਨੂੰ ਸਲੂਟ ਕਰੋ ਅਤੇ ਸ਼ੇਅਰ ਕਰੋ। ਇਹਨਾਂ ਮੁੰਡਿਆਂ ਨੇ ਚਾਰ ਜਾਨਾਂ ਬਚਾਈਆਂ ਨੇ। ਜੀ ਹਾਂ, ਹੁਸ਼ਿਆਰਪੁਰ ਦੇ ਲਾਗੇ ਦੀ ਇਹ ਵੀਡੀਓ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਨਹਿਰ ਦੇ ਕੰਢਿਓਂ ਇੱਕ ਥਾਰ ਗੱਡੀ ਜਿਹੜੀ ਹੈ ਉਹ ਪਰਿਵਾਰ ਜਿਹੜਾ ਉਹਦੇ ਵਿੱਚ ਬੈਠਾ ਹੋਇਆ ਸੀ ਤੇ ਉਹ ਥਾਰ ਗੱਡੀ ਜਿਹੜੀ ਹੈ ਉਹ ਲੰਘ ਰਹੀ ਸੀ ਤੇ ਅਚਾਨਕ ਜਿਹੜੀ ਹੈ ਉਹ ਥਾਰ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਅਤੇ ਉਸ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਫਸੀਆਂ ਹੁੰਦੀਆਂ ਨੇ। ਉਹਦੇ ਵਿੱਚ ਬਜ਼ੁਰਗ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਨੌਜਵਾਨ ਵੀ ਹੁੰਦੇ ਨੇ, ਕੁੜੀਆਂ ਹੁੰਦੀਆਂ ਨੇ। ਪਰ ਜਿਹੜੇ ਪਿੰਡ ਦੇ ਨੌਜਵਾਨ ਨੇ ਉਹ ਦੂਰੋਂ ਖੜ ਕੇ ਤਮਾਸ਼ਾ ਨਹੀਂ ਵੇਖ ਰਹੇ ਸੀ, ਉਹ ਦੂਰੋਂ ਖੜ ਕੇ ਵੀਡੀਓਜ਼ ਨਹੀਂ ਬਣਾ ਰਹੇ ਸੀ, ਬਲਕਿ ਉਹਨਾਂ ਨੇ ਥਾਰ ਗੱਡੀ ਉੱਤੇ ਚੜ੍ਹ ਕੇ ਨੌਜਵਾਨਾਂ ਨੇ ਸ਼ੀਸ਼ਾ ਭੰਨ ਕੇ ਜੋ ਹੈ ਵਿੱਚੋਂ ਲੋਕਾਂ ਨੂੰ ਕੱਢਿਆ ਅਤੇ ਉਹਨਾਂ ਨੂੰ ਸਹੀ ਸਲਾਮਤ ਜਿਹੜਾ ਹੈ ਉਹ ਬਚਾਇਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਲੋਕ ਆਖ ਰਹੇ ਨੇ ਕਿ ਦੁਨੀਆ ਜਿਹੜੀ ਹੈ ਉਹ ਵੱਡ ਵਡਈਏ ਪਿੱਛੇ ਲੱਗੀ ਹੋਈ ਹੈ। ਲੋਕ ਜਿਹੜੇ ਨੇ ਉਹ ਕਿਸੇ ਨੂੰ ਮਾਰ ਕੇ ਦਲੇਰੀ ਦਿਖਾਉਂਦੇ ਨੇ, ਲੋਕਾਂ ਨੂੰ ਲੱਗਦਾ ਹੈ ਕਿ ਇਹ ਦਲੇਰੀ ਹੈ, ਪਰ ਆਹ ਅਸਲੀ ਦਲੇਰੀ ਹੈ ਜੋ ਇਹਨਾਂ ਮੁੰਡਿਆਂ ਨੇ ਦਿਖਾਈ ਹੈ। ਜੀ ਹਾਂ, ਇਹਨਾਂ ਮੁੰਡਿਆਂ ਨੇ ਜਿਹੜਾ ਹੈ ਉਹ ਜੋ ਇੱਕ ਪਰਿਵਾਰ ਦੀ ਜਾਨ ਬਚਾਈ ਹੈ। ਇਸ ਪਰਿਵਾਰ ਦੀ ਜਾਨ ਦੀ ਕੀਮਤ ਜਿਹੜੀ ਹੈ ਉਹ ਜਿਹੜੀ ਹੈ ਇਹਨਾਂ ਨੌਜਵਾਨਾਂ ਨੇ ਸਮਝੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਨੌਜਵਾਨ ਅੱਗੇ ਖੜਾ ਹੈ, ਦੂਸਰਾ ਜੋ ਹੈ ਉਹ ਪੈਰਾਂ ਦੇ ਨਾਲ ਸ਼ੀਸ਼ੇ ਨੂੰ ਭੰਨ ਰਿਹਾ ਹੈ ਤੇ ਜਿਹੜੇ ਬਾਕੀ ਨੌਜਵਾਨ ਨੇ ਕੋਈ ਰੱਸੀ ਦੇ ਨਾਲ ਫੜ ਕੇ ਖੜਾ ਹੋਇਆ ਹੈ, ਕਿਸੇ ਨੇ ਥਾਰ ਗੱਡੀ ਨੂੰ ਬੰਨਿਆ ਹੋਇਆ ਹੈ। ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਨੌਜਵਾਨਾਂ ਨੇ ਜਿਹੜਾ ਹੈ ਉਹ ਮਦਦ ਜਿਹੜੀ ਹੈ ਉਹ ਕੀਤੀ ਹੈ। ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਮੁੰਡੇ ਨੇ ਦੱਸਿਆ ਕਿ ਜੋ ਨਹਿਰ ਹੈ, ਨਹਿਰ ਤੇ ਕੋਈ ਵੀ ਕੰਧ ਨਹੀਂ ਬਣਾਈ ਗਈ, ਕੋਈ ਵੀ ਬੈਰੀਗੇਟਿੰਗ ਨਹੀਂ ਕੀਤੀ ਗਈ, ਕੋਈ ਵੀ ਸੇਫਟੀ ਪਰਪਸ ਜਿਹੜਾ ਉਹ ਨਹੀਂ ਰੱਖਿਆ ਗਿਆ, ਜਿਸ ਕਰਕੇ ਜਿਹੜਾ ਇਹ ਹਾਦਸਾ ਜਿਹੜਾ ਹੈ ਵਾਪਰਿਆ ਹੈ। ਕਿ ਨੌਜਵਾਨ ਨੇ ਜਿਹੜਾ ਕਿਹਾ ਕਿ ਜੋ ਹੈ ਨਹਿਰ ਦੇ ਕੰਢੇ ਤਾਰਾਂ ਲੱਗਣੀਆਂ ਚਾਹੀਦੀਆਂ ਨੇ, ਨਹਿਰ ਦੇ ਕੰਢੇ ਜਿਹੜਾ ਹੈ ਉਹ ਅਜਿਹੀਆਂ ਚੀਜ਼ਾਂ ਨਾ ਹੋਣ, ਇਸ ਕਰਕੇ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਦੇਖਣਾ ਚਾਹੀਦਾ ਹੈ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਅਜਿਹੇ ਜਿਹੜੇ ਹਾਦਸੇ ਵਾਪਰਦੇ ਨੇ, ਤੁਹਾਨੂੰ ਇਹਦੇ ਪਿੱਛੇ ਕੀ ਕਾਰਨ ਲੱਗ ਰਿਹਾ? ਨਹਿਰ ਦੇ ਵਿੱਚ ਇੱਕ ਗੱਡੀ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਡਿੱਗੀ ਹੋਈ ਹੈ, ਉਹ ਵੀ ਥਾਰ ਗੱਡੀ ਹੈ। ਬਹੁਤ ਸਾਰੇ ਨੌਜਵਾਨਾਂ ਨੇ ਜਿਹੜਾ ਮਦਦ ਦੇ ਲਈ ਜਦੋਂ ਉਹ ਮੋਹਰੇ ਆਏ ਤੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਦੀ ਤਾਰੀਫ ਕਰਨੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਸੋ ਇਸ ਤਾਰੀਫ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਹਰ ਇੱਕ ਵਿਅਕਤੀ ਨੂੰ ਕੀ ਐਸੇ ਤਰੀਕੇ ਨਾਲ ਤਾਰੀਫ ਕਰਨੀ ਚਾਹੀਦੀ ਹੈ? ਤੁਹਾਡੇ ਮੁਤਾਬਕ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵੀਡੀਓਜ਼ ਬਣਾਉਣਾ ਸ਼ੁਰੂ ਕਰ ਦਿੰਦੇ ਨੇ, ਪਰ ਤੁਹਾਡੇ ਮੁਤਾਬਕ ਜੋ ਇਹਨਾਂ ਨੌਜਵਾਨਾਂ ਨੇ ਕੰਮ ਕੀਤਾ, ਇਹਨਾਂ ਨੂੰ ਤੁਸੀਂ 10 ਵਿੱਚੋਂ ਕਿੰਨੇ ਨੰਬਰ ਦਵੋਗੇ? ਇਹਨਾਂ ਨੌਜਵਾਨਾਂ ਦੇ ਬਾਰੇ ਕੀ ਰਾਏ ਰੱਖਦੇ ਹੋ? ਕਿਉਂਕਿ ਹਰ ਇੱਕ ਨੂੰ ਦੱਸਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਤਾਰੀਫ ਕਰਦੇ ਹੋ, ਕਿਸੇ ਦੇ ਕੰਮ ਦੀ ਤਾਰੀਫ ਕਰਦੇ ਹੋ, ਤਾਂ ਉਹਦਾ ਹੌਸਲਾ ਹੋਰ ਜ਼ਿਆਦਾ ਵੱਧ ਜਾਂਦਾ ਹੈ। ਸੋ ਇਹਨਾਂ ਨੌਜਵਾਨਾਂ ਨੇ ਜੋ ਚੰਗਾ ਕੰਮ ਕੀਤਾ ਹੈ, ਇੱਕ ਪਰਿਵਾਰ ਦੇ ਚਾਰ ਜੀਆਂ ਦੀ ਜਾਨ ਬਚਾਈ ਹੈ, ਉਹ ਬਹੁਤ ਕਾਬਿਲੇ ਤਾਰੀਫ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਇੱਕ ਨੌਜਵਾਨ ਸੀ, ਉਹਦੀ ਮਾਤਾ ਸੀ ਤੇ ਉਸਦੀ ਭੈਣ ਸੀ ਅਤੇ ਇੱਕ ਹੋਰ ਰਿਸ਼ਤੇਦਾਰਾਂ ਦੀ ਲੜਕੀ ਸੀ। ਚਾਰ ਜਾਣੇ ਇਸ ਗੱਡੀ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੱਢ ਲਿਆ ਗਿਆ ਹੈ ਨਹਿਰ ਚੋਂ। ਸੋ ਤੁਸੀਂ ਕੀ ਕਹੋਗੇ, ਜਰੂਰ ਦੱਸਣਾ।